ਪੰਜਾਬੀ ਸਿਨੇਮਾ ਜਗਤ ਦੇ ਸੁਪਰ ਸਿੰਗਰ ਨੇ ਦਿਲਜੀਤ ਸਿੰਘ ਦੋਸਾਂਝ, ਜਿਨ੍ਹਾਂ ਦੇ ਦੁਨੀਆ ਭਰ ਦੇ ਵਿੱਚ ਲੱਖਾਂ ਫੈਨਸ ਨੇ, ਪਰ ਲੱਗਦਾ ਹੈ ਕਿ Kareena Kapoor ਉਹਨਾਂ ਦੀ ਸਭ ਤੋਂ ਵੱਡੀ ਫੈਨ ਹੈ ਅਤੇ Diljit Dosanjh ਵੀ Kareena Kapoor ਦੇ ਹੀ ਫੈਨ ਲੱਗਦੇ ਨੇ। ਤਾਂ ਹੀ ਸੋਸ਼ਲ ਮੀਡੀਆ ਤੇ ਅਕਸਰ ਉਹਨਾਂ ਦੀਆਂ ਤਸਵੀਰਾਂ ਜਾਂ ਵੀਡੀਓਜ਼ ਦੇਖਣ ਨੂੰ ਮਿਲਦੀਆਂ, ਜਿਸ ਦੇ ਵਿੱਚ Kareena Kapoor ਦਾ ਜ਼ਿਕਰ ਹੁੰਦਾ। ਪਰ ਹੁਣ ਦੇਸ਼ ਦੇ ਸਭ ਤੋਂ ਅਮੀਰ ਘਰਾਣੇ ਯਾਨੀ ਕਿ ਮੁਕੇਸ਼ ਅੰਬਾਨੀ ਦੇ ਬੇਟੇ anant Ambani ਦੇ ਵਿਆਹ ਦੇ ਮੌਕੇ ਦੇ ਉੱਤੇ Kareena Kapoor Khan ਦੇ ਨਾਲ ਠੁਮਕੇ ਲਗਾਏ ਨੇ Diljit Dosanjh ਨੇ। ਸੋ ਆਓ ਅਸੀਂ ਤੁਹਾਨੂੰ ਇੱਕ ਖਾਸ ਵੀਡੀਓ ਦਿਖਾਉਂਦੇ ਹਾਂ।
ਹੋਏਗੀ rihanna, ਹੋਏਗੀ ਬਿਯੋਂਸੇ, ਸਾਡੀ ਤਾਂ
ਫਿਲਹਾਲ Diljit Dosanjh ਅਤੇ Kareena Kapoor ਦੇ ਬਾਰੇ ਤੁਸੀਂ ਕੀ ਆਖਣਾ ਚਾਹੁੰਦੇ ਹੋ? ਸਾਨੂੰ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਹੋਰ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰੋ।